ਉਹ ਮੇਰਾ ਫੋਨ ਇੱਥੇ ਕਿਤੇ ਰਹਿ ਗਿਆ, ਫੜਾਈ ਕਰਾ ਛੇਤੀ ਛੇਤੀ।
ਆ ਲਓ ਤੁਹਾਡਾ ਫੋਨ। ਜਿਵੇਂ ਤੁਸੀਂ ਫੋਨ ਭੁੱਲ ਗਏ ਸੀ ਨਾ, ਉਵੇਂ ਏਸੀ ਲਿਆਉਣਾ ਨਾ ਭੁੱਲ ਜਿਓ।
ਉਹ ਏਸੀ ਤਾਂ ਮੈਂ ਲੈਣ ਚੱਲਿਆ, ਹੋਰ ਸ਼ਹਿਰ ਮੈਂ ਕਿਹੜਾ ਅੰਬ ਲੈਣ ਚੱਲਿਆ।
ਆਪਣੇ ਸਾਰੇ ਗਲੀ 'ਚ ਏਸੀ ਲੱਗੇ ਹੋਏ ਆ, ਸਾਰੇ ਘਰਾਂ ਦੇ, ਤੇ ਆਪਣੇ ਨਹੀਂ ਲੱਗਿਆ।
ਓਏ ਹੁਣ ਮੇਰਾ ਟਾਈਮ ਨਾ ਖਰਾਬ ਕਰ ਐਵੇਂ, ਏਸੀ ਲੈ ਕੇ ਮੁੜੂ। ਚੱਲ ਚੰਗਾ।
ਚੱਲ ਚੰਗਾ ਫਿਰ।
ਆਓ ਬਾਈ ਜੀ।
ਬਾਈ ਜੀ, ਏਸੀ ਬਾਰੇ ਪਤਾ ਕਰਨਾ ਸੀਗਾ।
ਆਓ ਜੀ ਆਓ, ਆਪਣੇ ਕੋਲੇ ਹਰ ਤਰ੍ਹਾਂ ਦੇ ਏਸੀ ਹੈ। ਬਾਈ ਜੀ, ਆਪਾਂ ਕਿੰਨੇ ਕੁ ਪੈਸੇ ਲਾਉਣੇ ਭਲਾ?
ਕੋਈ ਵਿਖਾ ਦਿਓ ਬਾਈ ਵਧੀਆ ਆ।
ਆਹ ਵੇਖੋ ਜੀ, ਓਰ ਜਨਰਲ ਦਾ ਏਸੀ ਤਰਵੰਜਾ ਹਜ਼ਾਰ ਅੱਠ ਸੌ ਰੁਪਏ ਦਾ, ਪੰਜ ਸਾਲ ਦੀ ਵਾਰੰਟੀ, ਸਾਲ ਦੀ ਗਾਰੰਟੀ, ਸਭ ਤੋਂ ਬੈਸਟ ਏਸੀ ਹੈ ਜੀ।
ਇੰਨਾ ਮਹਿੰਗਾ ਏਸੀ? ਥੋੜਾ ਜਿਹਾ ਸਸਤਾ ਵਿਖਾ ਬਾਈ।
ਹੂੰ ਇੱਧਰ ਆਓ ਤੁਸੀਂ ਹੁਣ। ਆਹ ਵੇਖੋ ਐਲ ਜੀ ਦਾ ਬਿਆਲੀ ਹਜ਼ਾਰ ਤਿੰਨ ਸੌ ਰੁਪਏ ਤੁਹਾਨੂੰ ਪਊਗਾ। ਬਿਜਲੀ ਦੀ ਖਪਤ ਸਭ ਤੋਂ ਘੱਟ ਹੈ ਇਹਦੀ, ਗਾਰੰਟੀ ਸਾਲ ਦੀ, ਵਾਰੰਟੀ ਪੰਜ ਸਾਲ ਦੀ।
ਨਹੀਂ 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 ਬਾਈ, ਇਹ ਤਾਂ ਬਹੁਤ ਮਹਿੰਗਾ, ਇਦੋਂ ਵੀ ਕੋਈ ਸਸਤਾ ਵਿਖਾ ਯਾਰ।
ਹੂੰ ਇੱਧਰ ਆਓ ਬਾਈ ਤੁਸੀਂ, ਤੁਹਾਨੂੰ ਵਿਖਾਉਂਦੇ ਆ ਓਨੀਡਾ ਦਾ। ਆਹ ਹੈਗਾ ਸੈਂਤੀ ਹਜ਼ਾਰ ਚਾਰ ਸੌ ਰੁਪਏ ਦਾ, ਓਨੀਡਾ ਕੰਪਨੀ ਦਾ ਹੈ। ਇਹ 'ਚ ਇਨਵਰਟਰ 'ਚ ਵੀ ਹੈ ਤੇ ਸਿੰਪਲ 'ਚ ਵੀ ਹੈ।
ਨਹੀਂ ਨਹੀਂ ਨਹੀਂ, ਇਹ ਵੀ ਜ਼ਿਆਦਾ ਮਹਿੰਗਾ, ਕੋਈ ਹੋਰ ਸਸਤਾ ਵਿਖਾਓ ਇਦੋਂ।
ਹੋਰ ਸਸਤਾ? ਹੋਰ ਸਸਤਾ ਵੀ ਹੈਗਾ, ਚਲੋ ਆਓ ਵਿਖਾਈਏ। ਆਹ ਲਓ, ਵਰਲਪੂਲ ਦਾ ਸਭ ਤੋਂ ਸਸਤਾ ਏਸੀ ਚੌਂਤੀ ਹਜ਼ਾਰ ਛੇ ਸੌ ਰੁਪਏ ਦਾ।
ਅੱਛਾ, ਪਰ ਬਾਈ ਇਹ ਲਾਈਟ ਕਿੰਨੀ ਖਾਊ?
ਇਹ ਤਾਂ ਬਾਈ ਤੁਹਾਡੇ ਵਰਤਣ ਦੇ ਸਿਰ ਤੇ ਹੈ ਵੀ ਤੁਸੀਂ ਚਲਾਉਂਦੇ ਕਿੰਨਾ ਏਸੀ ਨੂੰ, ਫਿਰ ਵੀ ਬਿੱਲ ਪੰਜ ਸੱਤ ਹਜ਼ਾਰ ਰੁਪਏ ਤਾਂ ਆ ਹੀ ਜਾਊਗਾ।
ਤੇ ਹੋਰ ਕੋਈ ਖਰਚਾ ਬਾਈ?
ਖਰਚਾ ਬਾਈ ਹਰ ਸਾਲ ਸਰਵਿਸ ਕਰਾਉਣੀ ਪੈਂਦੀ ਹੈ, ਚਾਰ ਪੰਜ ਸੌ ਰੁਪਈਆ ਉਹ ਲੱਗ ਜਾਇਆ ਕਰੂਗਾ।
ਬੱਲੇ ਬੱਲੇ ਬੱਲੇ, ਇੰਨਾ ਮਹਿੰਗਾ ਬਾਈ ਯਾਰ। ਤੂੰ ਮੈਨੂੰ ਜਮਾਂ ਸਸਤਾ ਜਿਹਾ ਕੋਈ ਏਸੀ ਵਿਖਾ ਤੇ ਜਿਹਦਾ ਖਰਚਾ ਵੀ ਜਮਾਂ ਘੱਟ ਹੋਵੇ।
ਸਭ ਤੋਂ ਸਸਤਾ ਏਸੀ ਜਿਹਦਾ ਖਰਚਾ ਵੀ ਘੱਟ ਹੋਵੇ। ਹੂੰ ਆ ਜਾਓ ਮੇਰੇ ਨਾਲ।
ਮੈਨੂੰ ਪਤਾ ਸੀ ਬਾਈ, ਹੋਊ ਤੇਰੇ ਕੋਲੇ ਜਮਾਂ ਸਸਤਾ ਏਸੀ ਵੀ।
ਆ ਜਾ ਫਿਰ। ਬਾਈ ਜੀ, ਹੁਣ ਵਿਖਾਉਂਦੇ ਹਾਂ ਤੁਹਾਨੂੰ ਅਸੀਂ ਸਭ ਤੋਂ ਸਸਤਾ ਏਸੀ, ਨਾ ਬਿਜਲੀ ਦਾ ਖਰਚਾ ਨਾ ਸਰਵਿਸ ਦਾ ਖਰਚਾ, ਬਿਲਕੁਲ ਫ੍ਰੀ। ਬਸ ਤੁਸੀਂ ਇੱਕ ਟਾਈਮ ਉਹਨੂੰ ਪਾਣੀ ਪਾਉਣਾ ਹੈ।
ਆਹਾ ਹਾ ਹਾ, ਠੀਕ ਹੈ ਬਾਈ, ਆਹ ਵਿਖਾ ਏਸੀ ਸਾਨੂੰ।
ਆਹ ਲਓ ਜੀ, ਦੁਨੀਆ ਦਾ ਸਭ ਤੋਂ ਸਸਤਾ ਏਸੀ।
ਓਏ ਸੇਵਕਾ, ਓਏ ਆਹ ਕੀ ਕੀਤਾ ਪਤੰਦਰਾ ਤੂੰ? ਓਏ ਜੇ ਤੂੰ ਪਰਾਲੀ ਨੂੰ ਅੱਗ ਲਾਉਣੀ ਸੀ, ਓਏ ਪਤੰਦਰਾ ਘੱਟੋ ਘੱਟ ਆਹ ਦਰਖਤ ਦੇ ਥੱਲਿਓਂ ਪਰਾਲੀ ਪਾਸੇ ਕਰ ਲੈਂਦਾ। ਕਿਵੇਂ ਵਿਚਾਰਾ ਮਚਾਇਆ ਪਿਆ ਹੈ। ਓ ਹੋ ਹੋ ਹੋ, ਉਹ ਤੇਰੇ ਵਰਗੇ ਨਲਾਇਕਾਂ ਦੇ ਕਰਕੇ ਇਹ ਧਰਤੀ ਤੋਂ ਦਰਖਤ ਘਟੀ ਜਾਂਦੇ ਆ ਤੇ ਗਰਮੀ ਦਿਨੋਂ ਦਿਨ ਵਧੀ ਜਾਂਦੀ ਆ। ਹੰ।
ਉਹ ਮੇਰੇ ਇੱਕ ਦਰਖਤ ਨਾਲ ਧਰਤੀ ਤੇ ਦਰਖਤ ਨਹੀਂ ਮੁੱਕਣ ਲੱਗੇ। ਜਾਵੜਾ ਜਾਵੜਾ ਮੇਰਾ ਬਾਈ, ਤੁਰ ਜਾ, ਵੱਡਾ ਵਿਦਵਾਨ ਨਾ ਬਣ। ਜਾਵੜਾ ਜਾਵੜਾ।
ਯਾਦ ਰੱਖਿਓ, ਜੇ ਆਪਾਂ ਨਾ ਸੰਭਲੇ ਨਾ, ਇਸ ਧਰਤੀ ਦੇ ਉੱਪਰ ਮਨੁੱਖੀ ਜੀਵਨ ਬਹੁਤ ਵੱਡੇ ਖਤਰੇ ਵਿੱਚ ਪੈ ਜਾਊਗਾ।
ਉਹ ਤੁਰ ਜਾ ਤੁਰ ਜਾ, ਸਾਵਾਸੇ ਸਾਵਾਸੇ ਤੇਰੇ, ਜਾ ਤੁਰ ਜਾ।
ਹੰ। ਇਹ ਜਿਹੜੀ ਵੀਡੀਓ ਅਸੀਂ ਬਣਾਈ ਆ ਸਭ ਤੋਂ ਸਸਤਾ A C, ਇਹ ਸਾਨੂੰ ਅਜੇਪਾਲ ਸਿੰਘ ਜੀ ਬਰਗਾੜੀ ਉਹਨਾਂ ਨੇ ਫੋਨ ਕਰਕੇ ਪਰਸੋਂ ਸੁਝਾਅ ਦਿੱਤਾ ਸੀਗਾ ਵੀ ਇਸ ਵਿਸ਼ੇ ਤੇ ਤੁਸੀਂ ਵੀਡੀਓ ਬਣਾਓ, ਤੇ ਅਸੀਂ ਉਹਨਾਂ ਦੀ ਜਿਹੜਾ ਹੁਕਮ ਨੂੰ ਮੰਨਦਿਆਂ ਹੋਇਆਂ ਸਕ੍ਰਿਪਟ ਲਿਖੀ। ਤੁਸੀਂ ਵੀਡੀਓ ਨੂੰ ਪਸੰਦ ਕਰਨਾ ਜਾਂ ਨਾ ਕਰਨਾ ਤੁਹਾਡੇ ਹੱਥ 'ਚ ਆ। ਅਸੀਂ ਆਪਣੀ ਤਰਫੋਂ ਛੋਟੀ ਜਿਹੀ ਕੋਸ਼ਿਸ਼ ਕਰਕੇ ਤੁਹਾਡੇ ਹੱਥਾਂ ਦੇ ਵਿੱਚ ਸਭ ਤੋਂ ਸਸਤਾ A C ਵੀਡੀਓ ਆ ਜਿਹੜੀ ਦੇ ਦਿੱਤੀ ਆ। ਜੇ ਚੰਗੀ ਲੱਗੇ ਤਾਂ ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ, ਸ਼ੇਅਰ ਕਰ ਦੇਣਾ। ਤੁਹਾਡਾ ਸਾਰਿਆਂ ਦਾ ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।